ਆਇਤ ਬਸ ਹੋਣੀ ਹਾਂ ਜੀ ਕੀ ਨਾ ਮੈਂ ਤੇ ਕਿਹਨੇ ਜਥੇ ਬੰਦੀ ਆਪਣੀ ਮੈਂ ਮੰਗਤਰਾ ਉਪਾਸਲਾ ਜਨਰਲ ਸੈਕਟਰੀ ਰੈਵੋਲੂশনারੀ ਮਾਰਕਸਿਸ ਪਾਰਟੀ ਆ ਪਈ ਹੈ ਪਰ ਨਾਲ ਸਾਡੇ ਸਿਲਪੀ ਐਂਡ ਇੰਡਸਟਰੀਅਲ ਦੇ ਸਾਥੀ ਉਹਨਾਂ ਦੀ ਮਰਜ਼ੀ ਤੇ ਦੋਨਾਂ ਪਾਰਟੀਆਂ ਨੇ ਤਿਆਰ ਤੇ ਫੈਸਲਾ ਕੀਤਾ ਕਿ ਇਹ ਸਿਰ ਲੋਕਾਂ ਦੇ ਜਿਹੜੇ ਮੁੱਦੇ ਆ ਪੰਜਾਬ ਦੇ ਔਰ ਕੇਂਦਰ ਦੀ ਸਰਕਾਰ ਨਾਲ ਬਚੇ ਹੋਏ ਉਹਨਾਂ ਮੁੱਦਿਆਂ ਤੇ ਜਨਤਕ ਲਾਮਬੰਦੀ ਕਰਨੀ ਹੈ। ਔਰ ਹਰ ਜ਼ਿਲ੍ਹੇ ਮੰਤਰੀ ਨੂੰ ਜਾਂ ਐਮਐਲਏ ਨੂੰ ਮੰਗ ਪੱਤਰ ਦੇਣਾ મોદી ਦੇ ਨਾਂ ਤੇ ਮੁੱਖ ਮੰਤਰੀ ਦੇ ਨਾਂ ਤੇ ਕਿ ਕਿ ਲੋਕਾਂ ਦੇ ਮੁੱਦਿਆਂ ਬਾਰੇ ਅਸੀਂ ਆਪਣੀ ਗੱਲ ਕਹਿ ਸਕੀ ਹਾਂ। ਆਧਾਰਨ ਦੇ ਤੌਰ ਤੇ ਮੁੰਡੇ ਕਾਂ ਮਜ਼ਦੂਰਾਂ ਦਾ ਮਸਲਾ ਹੈ, ਪਾਹਾਂ ਨਹੀਂ ਪੈਦੀਆਂ। ਨੌਜਵਾਨ ਬੇਕਾਰ ਖੜ੍ਹ ਰਿਹਾ ਹੈ। ਰਾਤ ਨੂੰ ਲੁੱਟਾਂ ਖੋਹਾਂ ਦਾ ਬਾਜ਼ਾਰ ਕਰ ਮੈਂ ਔਰ ਨਸ਼ਿਆਂ ਦਾ ਧੰਦਾ ਇੱਨਾ ਤੇਜ਼ੀ ਨਾਲ ਫੈਲ ਰਿਹਾ ਹੈ ਜਿਹਦਾ ਕੋਈ ਸੋਚਿਆ ਨਹੀਂ ਜਾ ਸਕਦਾ। ਤਰਜ਼ਿਆ ਦੇ ਭਾਰ ਥੱਲੇ ਮਜ਼ਦੂਰ ਤੇ ਕਿਸਾਨ ਦਬੇ ਹੋਏ ਆ ਇਹ ਮਸਲੇ ਆ ਜਿਹੜੇ ਲੋਕਾਂ ਦੇ ਸੁਭੰਦ ਕੋਈ ਜੁਸਲੇ ਪੰਜਾਬ ਦੇ ਆ ਜਿਹੜੇ ਕੇਂਦਰ ਤੱਕ ਨਾ ਕਰਦਾ ਰਿਹਾ ਸਾਨੂੰ ਲੰਬੇ ਸਮੇਂ ਤੋਂ ਸਾਡੀ ਰਾਜਧਾਨੀ ਚੰਡੀਗੜ੍ਹ ਨਹੀਂ ਸਾਨੂੰ ਦਿੱਤੇ ਜਾ ਰਹੀ ਪੰਜਾਬੀ ਬੋਲ ਦੇ ਇਲਾਕੇ ਪੰਜਾਬ ਨੂੰ ਨਹੀਂ ਦਿੱਤੇ ਜਾ ਰਹਾ ਪੰਜਾਬ ਦੇ ਪਾਣੀਆਂ ਦਾ ਕੰਟਰੋਲ ਜਿਹੜਾ ਆ ਉਹ ਕੇਂਦਰ ਲੈ ਗਿਆ ਹੈ। ਹਿੱਟ ਬਰਸ ਤੋਂ ਸਾਡੀ ਨਿਵੇਦਨਗੀ ਕੋਈ ਨਹੀਂ। ਪੰਜਾਬ ਤੋਂ ਮੇਰਾ ਕਹਿਣ ਤੋਂ ਮੁੱਦੇ ਆ ਕਿ ਕੇਂਦਰ ਦੇ ਨਾਲ ਦੇ ਮੁੱਦੇ ਬੱਤੇ ਉਹਦੇ ਪੰਜਾਬ ਸਰਕਾਰ ਨਾਲ। ਇੱਕ ਤਾਂ ਸੀ ਇਹ ਮੁੱਦਿਆਂ ਬਾਰੇ ਲੋਕਾਂ ਨੂੰ ਜਾਣਕਾਰੀ ਦੇ ਕੇ ਜਗਾ ਰਹੇ ਆ ਦੋਨੋਂ ਪਾਰਟੀਆਂ ਔਰ ਪੰਜਾਬ ਦੇ ਲੋਕਾਂ ਦਾ ਰਿਸਪੌਂਸ ਵੀ ਦੇਖੇ ਰਹੇ ਉਹ ਬ੍ਰਿਟੀ ਵਿੱਚ ਜਿਹੜਾ ਸਾਡੇ ਬਹੁਤ ਸਾਰੇ ਗਰਮੀ ਆ, ਕਾਰੋਬਾਰ ਲੋਕਾਂ ਨੂੰ ਪਾਦੇ ਆ। ਇਹ ਪਲੇ ਜਿਹੜੇ ਸੈਂਕੜਿਆਂ ਦੀ ਕਿਨਤੀ ਚਾਹੀਏ ਤੁਹਾਡੇ ਸਾਹਮਣੇ ਬੈਠੀਆਂ ਔਰਤਾਂ ਤੇ ਦੰਦੇ ਕਿ 10-10 ਲੋਕਾਂ ਨੂੰ ਨਾ ਗੁੱਸਾ ਹੈ ਉਹ ਜਿਆ ਮੁੱਦਾ ਬਠਾ ਸਾਡੇ ਸਾਹਮਣੇ ਕਿ ਕੇਂਦਰ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਹ ਭਾਰਤ ਵਜੇ ਇੱਕ ਹਿੰਦੂ ਰਾਸ਼ਟਰ ਦੀ ਕੈਮੀ ਚਾਹੁੰਦੀ ਹੈ ਹਿੰਦੂ ਰਾਸ਼ਟਰ ਦਾ ਅਰਥ ਹੈ ਜਿਹੜਾ ਪੁਰਾਣਾ ਇੱਕ ਰਾਜਸ਼ਾਹੀ ਦਾ ਢਾਂਚਾ ਜਿੱਥੇ ਦਰਤਾਂ ਦਾ 1919 ਸਾਲ ਜਿੱਥੇ ਔਰਤਾਂ ਨੂੰ ਗੁਲਾਮ ਮੰਨਿਆ ਜਾਂਦਾ ਸੀ ਔਰਤਾਂ ਦੀਆਂ ਪੱਤਾਂ ਲੁੱਟੀਆਂ ਜਾਂਦੀਆਂ ਸਨ ਔਰ ਜਿਹੜੇ ਘੱਟ ਗਿਣਤੀ ਲੋਕ ਆ ਉਹਨਾਂ ਦਾ ਕਤਲ ਆਮ ਕਰਨਾ ਚਾਹੀਦਾ ਪਰ ਇੱਕ ਧਰਮ ਦੇ ਨਾਂ ਤੇ ਰਾਜ ਕਾਇਮ ਕਰਨਾ ਜਿਹੜਾ ਬੜਾ ਵੱਡਾ ਫਿਕਰਾ ਪਾੜ ਤੂਗਾ ਜਿਤਨੇ ਧਰਮਧਾਰਤ ਦੇਸ਼ ਬਣ ਗਿਆ ਇਸ ਸਾਡੀ ਧਰਮਧਰਪਤ ਦਾ ਟੁੱਟੇ ਇਹ ਦੇਸ਼ ਇੱਕ ਨਹੀਂ ਰਹਿ ਸਕਿਆ ਇਹ ਦੋਨਾਂ ਮੁੱਦਿਆਂ ਤੇ ਲੋਕਾਂ ਨੂੰ ਲਾਭਮੰਦ ਕਰ ਰਹੇ ਆ ਤੇ ਜੇ ਇਹ ਲੋਕਾਂ ਸੁਨੇਹਾ ਦੇਣਾ ਚਾਹੁੰਦੇ ਆ ਤੇ ਤੁਸੀਂ ਲੜਾਈਆਂ ਬਹੁਤ ਲੜਦੇ ਹੋ ਲੇਕਿਨ ਸੱਤਾ ਦੀ ਲੜਾਈ ਨਹੀਂ ਲੜ ਰਹੇ ਹੋ ਲੜਾਈਆਂ ਲੜਨ ਤੋਂ ਬਾਅਦ ਫਿਰ ਤੁਸੀਂ ਘਰੀ ਬਹਿ ਜਾਂਦੇ ਇਹ ਲੜਾਈਆਂ ਲੜਨ ਦੇ ਨਾਲ ਜਿੰਨਾ ਚਿਰ ਤੁਸੀਂ ਸੱਤਾ ਦੀ ਲੜਾਈ ਨਹੀਂ ਲੜਨੀ ਭਾਵੇਂ ਮੇਰਾ ਕਹਿਣ ਤੋਂ ਦੇ ਸੱਤਾ ਦੇ ਉੱਤੇ ਮਜ਼ਦੂਰ ਜ਼ਮਾਤ ਦਾ ਕਿਸਾਨਾਂ ਦਾ ਇੱਕ ਅਧਿਕਾਰ ਬਣੇ ਲੜਾਈ ਲੰਬੀ ਆ ਇਹ ਕੋਈ ਸਾਡੀ ਇੱਕ ਅੱਧੀ ਗੱਲ ਕਹਿਣਾ ਹੋਣੀ ਨਹੀਂ ਪਰ ਇਹ ਸੱਤਾ ਦੀ ਲੜਾਈ ਤੋਂ ਬਿਨਾ ਸਾਡੀਆਂ ਇਹ ਬਾਕੀ ਲੜਾਈਆਂ ਦਾ ਕੋਈ ਅਰਥ ਨਹੀਂ ਰਹੇਗਾ ਇਸ ਲਈ ਲੋਕਾਂ ਦਾ ਰਾਸ਼ੀਕਰਨ ਵੀ ਕਰਨਾ ਔਰ ਨਾਲ ਲੋਕਾਂ ਦੀਆਂ ਮੰਗਾਂ ਨੂੰ ਉਭਾਰਨਾ ਹੈ ਕਿ ਦੋਨਾਂ ਪਾਰਟੀਆਂ ਨੂੰ ਮੁਸੀਬੇ ਹੇਮ ਦਾ ਨਬਰੇਸ਼ਨ ਤੇ ਆਰਐਮਪੀਆਈ ਦੁਨੀਆਂ ਔਰ ਅਸੀਂ ਦੁਨੀਆਂ ਖੱਪੀਆਂ ਪਾਰਟੀਆਂ ਨੂੰ ਵੀ ਬੇਨਤੀ ਕਰਨੀ ਹੈ ਸਾਰੀਆਂ ਖੱਪੀਆਂ ਪਾਰਟੀਆਂ ਨੂੰ ਕਿ ਉਹ ਚੌਣ ਆਓ ਇਕੱਠੇ ਹੋ ਕੇ ਲੜੀਏ ਕਿਉਂਕਿ ਬਿਨਾਂ ਇਕੱਠਿਆਂ ਹੋਣ ਤੋਂ ਲੜਾਈ ਨਹੀਂ ਬਲਕਿ ਕਮਿਊਨਿਸਟਾਂ ਤੋਂ ਬਿਨਾ ਜਿਹੜੇ ਹੋਰ ਲੋਕਿਆ ਬਾਗ ਭੈਰ ਮੁਦਰ ਪੱਖਿਆ ਚੰਗੇ ਵਿਚਾਰਾਂ ਦੇ ਉਹਨਾਂ ਨੂੰ ਵੀ ਨਾਲ ਲੈਣਾ ਚਾਹੁੰਦੇ ਆ ਕੋਈ ਵੀ ਕੋਸ਼ੇ ਹੋਵੇ ਕੋਈ ਹਿੰਦੂ ਹੋਵੇ ਕੋਈ ਰਾਦਾ ਸੁਆਮੀ ਹੋਵੇ ਅਸੀਂ ਸਾਰੇ ਲੋਕਾਂ ਨੂੰ ਜੋੜਨਾ ਚਾਹੁੰਦੇ ਆ ਤੁਹਾਨੂੰ ਲੱਗਦਾ ਵੀ ਜਿਹੜਾ ਲੋਕਾਂ ਦਾ ਰਿਸਪੌਂਸ ਆ ਉਹ ਸਾਨੂੰ ਖੁਸ਼ਾਦ ਹੁੰਦਾ ਆ ਔਰ ਪੰਜਾਬ ਕੌਣੇ ਦਿਨਾਂ ਦੇ ਦੌਰਾਨ ਇੱਕ ਨਵੀਂ ਲਹਿਰ ਕਰਤੀ ਲੋਕਾਂ ਦੀ ਦਿਸੇਗੀ ਜਿਹੜੀ ਕਿਸੇ ਵੇਲੇ ਰਾਜਿਆਂ ਦੇ ਖਿਲਾਫ ਕੀਤੀ ਗਈ ਇਸਮਾਲ ਕੀਤੀ ਤਕਨੀਕ ਤੁਸੀਂ ਜਿਹੜੀ ਰਾਜਧਾਨੀ ਦੇ ਚੰਡੀਗੜ੍ਹ ਦੀ ਗੱਲ ਕਰੀ ਪਾਣੀਆਂ ਦੀ ਗੱਲ ਕਰੀ ਔਰ ਜਿਹੜੀ ਮੌਜੂਦਾ ਪਾਰਟੀ ਹੈਗੀ ਸਰਕਾਰ ਆਪਣੇ ਪੰਜਾਬ ਚ ਤੇ ਪੰਜਾਬ ਚ ਗੱਲ ਹੋਰ ਕਰਦੀ ਆ ਦਿੱਲੀ ਜਾ ਕੇ ਹੋਰ ਕਰਦੀ ਆ ਤੇ ਹਰਿਆਣੇ ਜਾ ਕੇ ਹੋਰ ਕਰਦੀ ਆ ਇਹ ਸਰਕਾਰਾਂ ਦੋ ਮੋਹਈਆਂ ਆ ਇਹ ਅਠ ਅਠ ਬੋਲੀਆਂ ਵੀ ਬੋਲ ਸਕਦੀਆਂ ਦਿੱਲੀ ਕੁਝ ਬੋਲਣਗੇ ਪੰਜਾਬ ਕੁਝ ਬੋਲਣਗੇ ਆਗਰੇ ਜਾ ਕੇ ਕੁਝ ਬੋਲਣਗੇ ਲੇਕਨ ਇਹ ਲਾਲ ਝੰਡਾ ਇੱਕ ਗੱਲ ਕਰਦਾ ਆ ਇਹ ਬਾਤਲ ਹੋ ਰਹੀ ਆ ਦਿੱਲੀ ਚ ਰਾਜਧਾਨੀ ਤੇ ਰਹੇ ਆ ਪੰਜਾਬ ਤੇ ਰਹੇ ਆ ਕਦੀ ਪੰਜਾਬ ਦੀ ਰਾਜਧਾਨੀ ਬਾਰੇ ਜ਼ਿਕਰ ਤੱਕ ਨਹੀਂ ਪੰਜਾਬੀ ਬੋਲਦੇ ਇਲਾਕੇ ਦਾ ਜ਼ਿਕਰ ਤੱਕ ਨਹੀਂ ਕੀਤਾ ਪਰ ਇਹ ਲਾਲ ਝੰਡਾ ਆ ਜਿਹੜਾ ਇਹ ਕਹਿੰਦਾ ਪੰਜਾਬ ਚ ਵੀ ਕਹਿੰਦਾ ਹਰਿਆਣੇ ਚ ਵੀ ਕਹਿੰਦਾ ਦਿੱਲੀ ਚ ਵੀ ਕਹਿੰਦਾ ਕਿ ਨਹੀਂ ਨਹੀਂ ਰਾਜਧਾਨੀ ਪੰਜਾਬ ਨਹੀਂ ਬਣਿਆ ਸੀ ਕਿ ਸਾਡੀ ਰਾਜਧਾਨੀ ਆ ਤੁਸੀਂ ਹਰਿਆਣੇ ਦੀ ਰਾਜਧਾਨੀ ਬਣਾਓ ਸਾਨੂੰ ਇਤਰਾਜ ਨਹੀਂ ਹੈ ਇਸ ਲਈ ਜਿਹੜਾ ਮੈਂ ਸਮਝਦਾ ਕਿ ਜਿਹੜੀ ਰਾਸ਼ਟਰੀ ਪਾਰਟੀਆਂ ਨਾ ਇਹ ਦੋਗਲੀ ਨੀਤੀ ਤੇ ਚੱਲਦੀਆਂ ਔਰ ਲਾਲ ਚੱਡੇ ਦੇ ਨਿਸਾਨ ਦਾ ਮਾਨ ਹੈ ਬਸ ਇਹ ਦੋਗਲੀ ਵਿਕੀ ਚੱਲ ਪਈ ਨੇ ਜਿੰਦਾਬਾਦ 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 ਸਾਡੀਆਂ ਮੰਗਾਂ ਪੂਰੀਆਂ ਕਰੋ ਸਾਡੀਆਂ ਮੰਗਾਂ ਪੂਰੀਆਂ ਕਰੋ ਸਾਡੀਆਂ ਮੰਗਾਂ ਪੂਰੀਆਂ ਕਰੋ ਸਰੇਕਾ ਦਾ ਕੰਮ ਸਾਰੇ ਪਿੰਡਾਂ 'ਚ ਚਾਲੂ ਕਰੋ ਚਾਲੂ ਕਰੋ

ਬਹੁਤ ਬਹੁਤ ਧੰਨਵਾਦ ਸਾਰੇ ਭੈਣਾ ਬੇੜਾਂਗਾ ਸਜੂਦ ਦਿੱਤਾ ਤੁਸੀਂ ਹੁਣ ਅਗਲੇ ਖਿਡਾਰੇ ਮੁੜਤਾਬਕ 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 ਸਾਡੀਆਂ ਮੰਗਾਂ ਪੂਰੀਆਂ ਕਰੋ ਮੰਗਾਂ ਕਰੋ ਪੂਰੀਆਂ ਸਾਡੀਆਂ ਮੰਗਾਂ ਪੂਰੀਆਂ ਕਰੋ